ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ।
ਤਰੀਕ ਆ ਜੀ ਉਨੱਤੀ ਤੇ ਟਾਈਮ ਹੋ ਗਿਆ ਸਵਾ ਇੱਕ ਦਾ। ਅੱਜ ਸਾਡਾ ਪਲਾਨ ਸੀ ਜਾਣ ਦਾ ਕਿਸੇ ਪਾਸੇ ਘੁੰਮਣ ਫਿਰਨ ਦਾ, ਤੇ ਸਾਨੂੰ ਹੈਨਰੀ ਹੁਣੀ ਆਂਦੇ ਵੀ ਇੱਥੇ ਗੁਰਦੁਆਰਾ ਸਾਹਿਬ ਹੀ ਹੈਗਾ ਇੱਕ। ਤੁਸੀਂ ਅਸੀਂ ਇਹਨਾਂ ਨੂੰ ਕਿਹਾ ਵੀ ਗੁਰਦੁਆਰਾ ਸਾਹਿਬ ਹੈਗਾ ਵਾ ਤੇ ਕਿੱਦਾਂ ਜਾਣਾ ਉੱਥੇ, ਬੱਸ ਬੁੱਸ ਕਿੱਦਾਂ? ਤੇ ਉਹ ਆਂਦੇ ਵੀ ਤੁਸੀਂ ਕਿੱਥੇ ਖੱਜਲ ਹੁੰਦੇ ਫਿਰੋਗੇ, ਮੈਂ ਤੁਹਾਨੂੰ ਲੈ ਜਾਂਦਾ, ਕੋਈ ਮਸਲੇ ਹਾਂ ਕੋਈ ਮਸਲੇ ਵਾਲੀ ਗੱਲ ਨਹੀਂ ਆ, ਮੈਂ ਤੁਹਾਨੂੰ ਲੈ ਜਾਂਦਾ ਨਾਲ।
ਮੈਂ ਵੀ ਜਾਂਦਾ ਨਾਲ ਤੇ ਤੁਹਾਨੂੰ ਨਾਲ।
ਤੇ ਹੁਣ ਸਵਾ ਇੱਕ ਹੋ ਗਿਆ, ਤਿਆਰ ਤਿਊਰ ਹੋ ਕੇ ਤੇ ਚੱਲੇ ਆ ਬਸ। ਆਹਾ, ਇੱਕ ਤੇ ਕਰ ਦੋ। ਤਿਆਰ ਹੋ ਗਏ ਤੇ ਬਸ ਚੱਲੇ ਆ। ਓਹੋ ਓਹੋ, ਤਿਆਰ ਹੋ ਗਏ ਤੇ ਬਸ ਹੁਣ ਚੱਲੇ ਆ ਜੀ ਗੁਰਦੁਆਰਾ ਸਾਹਿਬ, ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਉੱਥੋਂ ਦਾ ਸਾਰਾ ਮਾਹੌਲ ਚਾਲ।
ਕਰਦੇ ਆ ਛੇ ਮਹੀਨਿਆਂ ਤੋਂ ਬਾਅਦ ਜਦੋਂ ਦੇ ਇੰਡੀਆ ਆਏ ਦਰਸ਼ਨ ਮੇਲੇ ਨਹੀਂ
ਤਿਆਰੀ ਆ ਲਗਭਗ ਕਰੀਬ ਕਰੀਬ ਛੇ ਮਹੀਨੇ ਹੋ ਗਏ ਆ ਜਦੋਂ ਦੇ ਇੰਡੀਆ ਤੋਂ ਆਏ, ਉਦੋਂ ਦੇ ਨਹੀਂ ਗਏ ਗੁਰਦੁਆਰਾ ਸਾਹਿਬ, ਤੇ ਹੁਣ ਅੱਜ ਜਾਵਾਂਗੇ। ਤੇ ਯੈਸ, okay, ਚੱਲਦੇ ਆ ਜੀ ਗੁਰੂ ਘਰ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਗੁਰੂ ਘਰ।
Yeah, you're the side
Not a church.
It's a church.
Okay.
Yeah, yeah.
In every church the clock.
Yeah.
ਜਿੱਥੇ ਅਸੀਂ ਰਹਿੰਦੇ ਆ ਉੱਥੋਂ ਕੁਝ ਪੰਦਰਾਂ ਕੁ ਕਿਲੋਮੀਟਰ ਦੂਰ ਗੁਰੂ ਘਰ ਹੀ ਜੀ, ਉੱਥੇ ਪਹੁੰਚ ਗਏ ਆ, ਗੁਰਦੁਆਰਾ ਗੁਰੂ ਨਾਨਕ ਸਾਹਿਬ। ਉਹਨੇ ਸਾਨੂੰ ਕਿਹਾ ਵੀ ਅੰਦਰ ਲੈਫਟ ਸਾਈਡ ਆ ਤੇ ਵੇਖਦੇ ਜਾਇਓ, ਡਰਾਈਵ ਕਰਨ ਡੇ ਸੀ ਉਹ ਤੇ। ਪਰ ਅਸੀਂ ਜਦੋਂ ਥੋੜ੍ਹਾ ਜਿਹਾ ਉੱਤੇ ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਲੱਗਾ ਵੇਖ ਕੇ ਅਸੀਂ ਕਿਹਾ ਉੱਥੇ ਹੋਣਾ ਗੁਰੂ ਘਰ। ਆਂਦਾ ਸਹੀ ਗੱਲ ਹੈ, ਨਿਸ਼ਾਨ ਸਾਹਿਬ ਵੇਖ ਕੇ ਪਹੁੰਚ ਗਏ ਆ ਜੀ। ਤੇ ਚਲੋ ਜਾਂਦੇ ਹਾਂ ਹੁਣ ਗੁਰੂ ਘਰ ਦੇ ਅੰਦਰ। ਲੱਗਦਾ ਇਹ ਕਰਮਾਂ 'ਚ ਨਹੀਂ ਹੈਗੇ ਦਰਸ਼ਨ ਮੇਲੇ। ਇੱਥੇ ਆਹ ਲਿਖ ਕੇ ਲਾਇਆ ਇੰਗਲਿਸ਼ 'ਚ ਵੀ, ਸਾਰੀ ਲੈਂਗੁਏਜ।
ਇਨਸੀਡੈਂਟ ਹੋਇਆ ਸੀ ਕੋਈ ਵਿਜ਼ਟਰ ਤੇ।
ਇੱਥੇ ਪਿਛਲੀ ਪੰਦਰਾਂ ਪਿਛਲੀ ਪੰਦਰਾਂ ਤਰੀਕ ਨੂੰ ਕੋਈ ਕਿਸੇ ਨੇ ਹਮਲਾ ਕਰਤਾ ਸੀ, ਤੇ ਸੋ ਇੱਥੋਂ ਦੀ ਅਥਾਰਟੀ ਨੇ, ਪੁਲਿਸ ਨੇ ਇਹਨਾਂ ਨੂੰ ਕਿਹਾ ਵੀ ਇਕੱਤੀ ਜਨਵਰੀ ਤੱਕ ਗੁਰਦੁਆਰਾ ਸਾਹਿਬ ਬੰਦ ਰੱਖੋ, ਤੇ ਜੋ ਵੀ ਮਹਾਰਾਜ ਦਾ ਗੁਰਬਾਣੀ ਕੀਰਤਨ ਆ ਉਹ ਸਾਰਾ ਲਾਈਵ YouTube 'ਤੇ ਸੰਗਤਾਂ ਵੇਖਣੀਆਂ ਵਾ।
ਆਪ ਡਿਸੀਜਨ ਲਿਆ ਪੁਲਿਸ ਨੇ।
ਤੇ ਪਰ ਗੁਰਦੁਆਰਾ ਸਾਹਿਬ 'ਚ ਸਿਰਫ ਗ੍ਰੰਥੀ ਸਿੰਘ ਹੀ ਹੁੰਦੇ ਆ, ਪਤਾ ਨਹੀਂ ਹੁਣ ਉਹ ਵੀ ਨਹੀਂ ਹੈਗੇ ਕਿ ਨਹੀਂ, ਕਿਉਂਕਿ ਅੱਜ ਐਤਵਾਰ ਹੀ, ਅੱਜ ਤੇ ਖੁੱਲ੍ਹਣਾ ਚਾਹੀਦਾ ਸੀ, ਪਰ ਉਹਨਾਂ ਦਾ ਇਹੋ ਕਹਿਣਾ ਵਾ ਵੀ ਸਭ ਕੁਛ ਲਾਈਵ ਕਰੋ ਹਾਲੇ ਇਕੱਤੀ ਜਨਵਰੀ ਤੱਕ, ਜਿੰਨਾ ਚਿਰ ਕੋਈ ਇਹਦਾ ਫੈਸਲਾ ਨਹੀਂ ਆਉਂਦਾ ਵੀ ਸਜ਼ਾ ਨਹੀਂ ਮਿਲਦੀ ਜਿਹਨੇ ਕੋਈ ਹਮਲਾ ਕੀਤਾ ਹੋਊਗਾ ਕਿਸੇ ਕਿਸੇ 'ਤੇ, ਕਿਸੇ ਵਿਜ਼ਟਰ 'ਤੇ ਹਮਲਾ ਕੀਤਾ ਸੀ ਵਿਦ ਅ ਨਾਈਫ। ਪਤਾ ਨਹੀਂ ਹੁਣ ਕੀ ਗੱਲਬਾਤ ਨਹੀਂ ਕਰਮਾਂ 'ਚ ਮਹਾਰਾਜ ਦਰਸ਼ਨ ਜਾਪਦਾ ਬਾਹਰੋਂ ਹੀ ਨਮਸਕਾਰ ਕਰਕੇ ਫਿਰ ਮੁੜ ਚੱਲਦੇ ਹਾਂ। ਤੇ ਹਾਂਜੀ, ਗੁਰਦੁਆਰਾ ਸਾਹਿਬ ਬੰਦ ਹੋਣ ਦੇ ਕਾਰਨ ਫਿਰ ਸਾਨੂੰ ਮੁੜਨਾ ਪਿਆ ਉੱਥੋਂ, ਤੇ ਮਨ ਨੂੰ ਥੋੜ੍ਹਾ ਉਦਾਸੀ ਜਿਹੀ ਫੀਲ ਹੋਈ, ਪਤਾ ਨਹੀਂ ਕਿਉਂ ਵੀ ਇੰਨੇ ਚਿਰ ਬਾਅਦ ਕਰਨਾ ਸੀ ਦਰਸ਼ਨ ਮਹਾਰਾਜ ਦੇ ਦਰਸ਼ਨ ਕਰਨੇ ਤੇ ਪਰ ਉਹ ਫਿਰ ਉਹ ਕਰਮਾਂ 'ਚ ਨਹੀਂ।
ਛੇ ਮਹੀਨੇ ਬਾਅਦ ਗੁਰਦੁਆਰਾ ਸਾਹਿਬ ਜਦੋਂ।
ਚਲੋ ਕੀ ਕਰ ਸਕਦੇ। ਤੇ ਹੁਣ ਆ ਗਏ ਫਿਰ ਸੁਪਰ ਮਾਰਕੀਟ, ਕੋਈ ਨਾ ਕੋਈ ਸਮਾਨ ਸਮੂਨ ਲਵਾਂਗੇ ਥੋੜ੍ਹਾ ਬਹੁਤ ਇੱਕ, ਫਿਰ ਜਾਵਾਂਗੇ ਘਰ ਨੂੰ ਹੁਣ ਲੱਭਣ।
ਹਾਂਜੀ, ਇੱਦਾਂ ਸਾਰੇ ਜੀ ਫਲੈਟ ਹੁੰਦੇ ਆ। ਅਤੇ ਜੇ ਕਿਸੇ ਨੇ ਸਮਾਨ ਜਿੱਦਾਂ ਸ਼ਿਫਟ ਕਰਨਾ, ਤੁਹਾਨੂੰ ਚੀਜ਼ ਵਿਖਾਉਣੀ ਤਾਂ ਹੀ ਕਰਕੇ ਵੀਡੀਓ ਔਨ ਕੀਤੀ ਆ ਵੇਖੋ, ਕਿਉਂਕਿ ਉੱਦਾਂ ਤੰਗ ਆ ਕੰਮ। ਜੇ ਕਿਸੇ ਨੇ ਸ਼ਿਫਟ ਕਰਨਾ ਘਰ ਸਮਾਨ ਸਾਰਾ, ਇੱਦਾਂ ਕਰਦੇ ਆ ਸ਼ਿਫਟ, ਮਸ਼ੀਨ ਜੀ ਸੱਦ ਲੈਂਦੇ ਆ। ਉਹ ਕਿੰਨੇ ਬਿਲਡਿੰਗ ਤੋਂ ਸਾਰਾ ਸਮਾਨ ਇਹਨੇ ਇੱਦਾਂ ਇੱਦਾਂ ਹੀ ਕਰਕੇ ਸ਼ਿਫਟ ਕਰਨਾ ਉਹ ਟਰੱਕ ਦੇ ਵਿੱਚ। ਬੜਾ ਅਨੋਖਾ ਜਿਹਾ ਕੰਮ ਆ।
ਹਾਂਜੀ, ਫਿਰੀ ਜਾਂਦੇ ਸਬਜ਼ੀਆਂ।
ਅੱਜ ਹੈਨਰੀ ਨੇ ਆਪਾਂ ਨੂੰ ਖਵਾਉਣਾ ਵਾ Belgian.
Belgian food ਲੱਗੇ ਆ ਜੀ, Belgian ਡਿਸ਼ ਬਣ।
Yeah, Belgian, I don't know. <laughs> I can make a Belgian dish, but I have to uh, buy other things then.
ਇਹ ਤੋਂ ਬਾਅਦ
ਇਹ ਫਸਟ ਤੇਲ ਪਾ ਕੇ ਤੇ ਗੰਢੇ ਪਾਤੇ ਆ, ਇਧਰ ਗਾਜਰਾਂ ਤੇ ਉਹ ਵਾ ਕੀ ਕਹੀਦਾ ਉਹਨੂੰ, ਸ਼ਕਰਕੰਦੀ, ਤੇ ਇਹ ਪਤਾ ਨਹੀਂ ਕੀ ਚੀਜ਼ ਹੈ, ਗਾਜਰਾਂ ਹੀ ਚਿੱਟੀਆਂ ਕਹਿ ਲਓ ਤੁਸੀਂ।
ਸ਼ਕਰਕੰਦੀ,
ਇੱਧਰ ਲਸਣ ਤੇ ਅਦਰਕ, ਜਿੰਜਰ ਐਂਡ ਗਾਰਲਿਕ ਕੱਟੀ ਜਾਂਦੇ ਸਬਜ਼ੀਆਂ, ਤੇ ਆ ਵੀ ਸਭ ਕੁਝ ਇਹਦੇ ਵਿੱਚ ਹੀ ਜਾਣਾ।
ਇਹ ਤੋਂ ਬਾਅਦ ਸਾਡਾ
ਹੁਣ ਵੇਖੋ ਹੌਲੀ ਹੌਲੀ ਕਿਹੜੇ ਹਿਸਾਬ ਨਾਲ ਰੈਸਪੀ ਬਣਦੀ ਹੈ, ਤੁਹਾਨੂੰ ਐਂਡਲਾ ਪ੍ਰੋਸੈਸ ਦਿਖਾ ਲਾਂਗੇ ਵੀ ਕੀ ਬਣ ਕੇ ਸਾਹਮਣੇ ਆਇਆ। ਚੀਰ ਤੀਰ ਸਭ ਕੁਝ ਉਹਨੇ ਵਿੱਚ ਹੀ ਸੁੱਟੀ ਜਾਣਾ ਵਾ।
ਇਹ Belgian ਦੀ ਮਿਕਸ ਸਬਜ਼ੀ ਹੈ।
ਮਿਕਸ ਵੈਜ ਹੀ ਬਣਨ ਲੱਗੀ। ਵੇਖੋ ਰੰਗ ਬਰੰਗੀਆਂ ਸਬਜ਼ੀਆਂ ਚੀਰੀਆਂ ਪਈਆਂ ਹੈਗੀਆਂ, ਗਾਜਰਾਂ ਸਾਰੀਆਂ ਸਭ ਪੀਲੀਆਂ, ਚਿੱਟੀਆਂ, ਆਹ ਲਾਲ ਤੇ ਉਹ ਥੋੜ੍ਹੀਆਂ ਚੈਰੀ ਕਲਰ, ਆਹ ਦੂਜੀ ਆ ਸ਼ਕਰਕੰਦੀ, ਤੇ ਆਹ ਫੇਰ ਆ ਗਏ ਇਹਨਾਂ ਦੇ ਗੱਲ ਕਰੀਏ ਇਹਨਾਂ ਦੀਆਂ ਸਬਜ਼ੀਆਂ ਵੀ ਗੋਰੀਆਂ ਹੀ ਆ, ਰੰਗ ਜਿਹਾ ਬਦਲ ਕੇ ਥੋੜ੍ਹਾ ਜਿਹਾ। ਆ ਜੀ ਸ਼ਿਮਲਾ ਮਿਰਚਾਂ ਦੇ ਦੂਜਾ ਤੀਜਾ ਮਾਲ।
But this is Indian, huh?
Yeah. Because guests are Indian.
Too much. Yeah. Ah, perhaps a little bit thymus. Yeah. Ah. I should have put them first. But yeah.
It's it's maybe kalonji. We put this in the like pickles, in the mango pickle.
Ah, yeah. Yeah, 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 yeah.
To add some uh, cumin powder.
Yeah, I have it here also.
Oh,
I will first finish this.
Jeera masala.
It's
finish.
yeah.
And then uh, coriander powder.
Oche oche
Yeah, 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 yeah. Yeah, you can do it. You can put it. This is a bit muscat. That's, ah, yeah. This is not coriander. This is uh, fennel seeds. I like it. Uh, paprika <laughs> and pepper.
And black pepper. ਉਹ ਤੋਂ ਫੱਟੇ ਤੇ ਸਮਾਨ ਰੱਖੀ ਜਾਣ ਡੇ ਬਸ। ਜਦੋਂ ਫੱਟਾ ਫੁੱਲ ਹੋ ਗਿਆ, ਫਿਰ ਉਹਨਾਂ ਇੱਦਾਂ ਠਾਂ ਲੈ ਆਉਣਾ। ਉਹ ਵੀ ਪੌੜੀਆਂ ਤੇ ਜਿਹੜੀਆਂ ਲਿਫਟਾਂ, ਐਲੀਵੇਟਰਾਂ ਵਾ, ਉਹ ਇੰਨੀਆਂ ਨਹੀਂ ਕਾਮਯਾਬ, ਤੰਗ ਆ ਤੇ ਉਹਦੀ ਸਮਾਨ ਲਿਆਉਣਾ ਥੋੜ੍ਹਾ ਜਿਹਾ ਔਖਾ ਵਾ। ਇੱਦਾਂ ਹੀ ਲਾ ਲਿਆਉਣਾ।
And we will put it higher, huh? Otherwise it will not cook.
ਦੋ ਗਲਾਸ ਪਾਣੀ ਦੇ।
Uh, this is
ਉਹ ਫੁੱਲ ਗਈ ਗੋਭੀ, ਬੰਦ ਗੋਭੀ ਫੁੱਲ ਗੋਭੀ ਬਣ ਗਈ। ਠੰਡੇ ਪਾਣੀ ਵਿਚਾਰੇ ਕਰਕੇ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾ ਕੇ ਤੇ ਕੱਟਣੀ ਉੱਥੇ ਜਾ ਕੇ।
you can taste.
ਬੰਦ ਗੋਭੀ ਕੁਝ ਹੋਰ।
This <laughs> it's a bit, yeah.
Thank you.
It's a bit different from.
ਬੰਦ ਗੋਭੀ।
Yeah.
Yeah, I think so, yeah.
ਹੂੰ
ਵਧੀਆ ਲੱਗਦੀ ਹੈ ਲਾਈਮ ਜੀ।
ਕੀ ਚੀਜ਼ ਹੋ ਯਾਰ, ਖਾਧੀ ਆ ਜਾਂ ਟੇਸਟ ਪਹਿਲਾਂ ਵੀ।
It doesn't have much. Uh, turn it out, but then, then tonight when we have to heat it again, then it will continue.
Yeah, yeah.
Huh? Yeah.
ਢੱਕਣ ਦੇ ਕਰ ਪਕਾਏਂ। Cook it with.
Ah, yeah, yeah. But now I guess it should be uh, a lot lower, no?
ਹੂੰ
Something like that.
ਚਲੋ ਜੀ, ਜੋ ਬਣ ਕੇ ਆਉਂਦਾ ਉਹ ਵਿਖਾਵਾਂਗੇ।
What do you think? Mm.
Before, maybe before.
Well, maybe after.
Okay, okay.
<laughs> I don't like it this way, but yeah. Mm.
ਆ ਜੀ ਬਟਰ ਥੋੜਾ ਜਿਹਾ ਪਿਘਲਾ ਕੇ ਦੇ ਵਿੱਚ ਆ ਲੈਟਸ ਕਹਿ ਸਕਦੇ ਆਪਾਂ ਇਹਨੂੰ। What what is the actual name of this?
The name? Uh, Belgian endive.
Belgian and and endive, Belgian endive ਆਪਾਂ ਕਾਈਂਡ ਆਫ ਲੈਟਸ ਕਹਿ ਸਕਦੇ ਇਹਨੂੰ।
Endive.
ਤੇ ਇਹਨੂੰ ਬਟਰ 'ਚ ਕੁੱਕ ਕਰਕੇ ਇਹਦੇ ਨਾਲ ਗਾਰਲਿਕ। ਰਾਤ ਦਾ ਡਿਨਰ ਹੀ ਚੱਲਣ ਡਿਆ। ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ
But no Indian spices.
<laughs> ਇਹ ਪਿਓਰ ਬੈਲਜੀਅਨ ਸਪਾਈਸਿਸ ਚੱਲਣ ਡੇ, pure Belgian spices today.
<laughs> Yeah, yeah, even, yeah.
ਇਹ ਵੀ ਤੁਹਾਨੂੰ ਦਿਖਾਉਂਦੇ ਆ। ਸਵੇਰੇ ਜਿਹੜੀ ਆਪਾਂ ਸਬਜ਼ੀ ਬਣਾਈ ਸੀ, ਉਹ ਇੱਦਾਂ ਦੀ ਬਣੀ ਆ।
Mm-hmm.
ਇਹ ਵੀ ਬਣਦੀ, ਤੁਹਾਨੂੰ ਰਾਤ ਨੂੰ ਡਿਨਰ ਦਿਖਾ ਲਾਂਗੇ ਸਾਰਾ ਚੰਗੀ ਤਰ੍ਹਾਂ ਕੀ ਮਾਹੌਲ ਬਣਿਆ। ਥੋੜ੍ਹਾ ਜਿਹਾ ਗਾਰਲਿਕ ਪਾਉਣ ਲੱਗੇ ਆ। ਥੋੜ੍ਹਾ ਬਹੁਤ ਉਤ ਖੜੁੱਤ ਕਰਕੇ ਇਹਨੂੰ ਤਾਂ ਖਾਂਦੇ ਬਟਰ ਦੀਆਂ ਤੇ ਲੋੜ ਆ, ਥੋੜ੍ਹਾ ਬਟਰ ਹੋਰ ਪਾ ਦਿੱਤਾ। We are sharing Belgian recipes. It become maybe shrink some by heat or
Not much, but it becomes totally weak, yeah.
uh,
Yeah, yeah.
we we can cover it or we oh, okay, after some time, yeah.
We will cover it, yeah, but I will, uh, yeah, put it lower.
Mm.
It, I should make it in two pots because it's better to that it touches the, the butter, but yeah, it's okay.
Oh yeah yeah the ground, yeah, we can manage.
Now we can manage.
Yeah.
So now I can put some water in it.
ਟਾਈਮ ਸ਼ਾਮਾਂ ਦੇ ਪੰਜ ਦਾ ਤੇ ਬਾਹਰ ਟਹਿਲਣ ਆਏ ਆ ਥੋੜਾ ਬਹੁਤ ਆਲੇ ਦੁਆਲੇ। ਤੇ ਤੁਸੀਂ ਸਕਦੇ ਹੋ ਉਦਣ ਵਾਲਾ ਹੀ ਚਰਚ ਕਿਉਂਕਿ ਹੁਣ ਸਾਡੇ ਲਾਗੇ ਆ।
ਥੋੜੀ ਥੋੜੀ ਭੂਰ ਜੀ ਪੈਣ ਡਈ, ਇਸ ਕਰਕੇ ਅਸੀਂ ਆਖਿਆ ਵੀ ਲਾਗੇ ਬੰਨੇ ਥੋੜਾ ਗੇੜਾ ਜਿਹਾ ਕੱਢ ਆਉਂਦੇ ਆ।
ਸਾਡਾ ਹੀ ਮੀਂਹ ਪੈਣ ਡਿਆ ਸਵੇਰ ਦਾ ਤੇ ਚਾਨਣ ਵੇਖ ਸਕਦੇ ਤੁਸੀਂ, ਲਾਈਟਾਂ ਦੇਣੀ ਚੜਾਇਆ ਪਿਆ ਲਾਈਟਾਂ ਦੇ ਨਾਲ ਤੇ ਵੰਨ ਸਵੰਨੇ ਲੋਕ ਸੜਕਾਂ ਦੇ ਤੇ ਉਧਰ ਕੁੱਤਿਆਂ ਨੂੰ ਟ੍ਰੇਨਿੰਗ ਦਿੰਦਾ ਹੋਇਆ ਇੱਕ ਨੌਜਵਾਨ। ਲੈ ਲੈ ਲੈ, ਬੈਲਜੀਅਨ ਮੈਲੇਨੋਏ ਬਰੀਡ ਦੇ ਕੁੱਤੇ ਆ ਉਹਦੇ ਕੋਲ ਤਿੰਨ। ਉਹ ਤੁਸੀਂ ਵੇਖ ਸਕਦੇ ਜੇ ਉਦਣ ਵਾਲਾ ਚਰਚ ਤੇ ਆਹ ਉਹਦੇ ਅੱਗੇ ਦਾ ਮਾਹੌਲ ਚਾਲ ਆ ਵੀ ਠੀਕ। ਉਹਦੇ ਅੱਗੇ ਅੱਗੇ ਸੜਕ ਜਾਂਦੀ, ਉਹ ਇਹਨਾਂ ਇਥੋਂ ਟਨਲ ਦੇ ਥੱਲੇ ਦੀ ਕਰਤੀ ਆ। ਟਨਲ ਦੇ ਥੱਲੇ ਤੁਹਾਨੂੰ ਉਦੋਂ ਵੀ ਦੱਸਿਆ ਜਿੱਦਾਂ ਇਹ ਥੱਲੇ ਥੱਲੇ ਜਾ ਕੇ ਟਨਲ ਸਿਟੀ ਦੇ ਵਿੱਚ ਨਿਕਲੀ, ਜ਼ਿਆਦਾ ਨਹੀਂ ਚਾਰ ਪੰਜ ਕਿਲੋਮੀਟਰ ਲੰਮੀ ਹੋਣੀ ਟਨਲ। ਉੱਤੇ ਉੱਤੇ ਤੇ ਰੁੱਖ ਬੂਟੀਆਂ ਲਾਤੀਆਂ ਵੀ ਉੱਤੋਂ ਵੇਖਣ ਨੂੰ ਇਹ ਲੱਗੇ ਵੀ ਚਰਚ ਦੇ ਅਗਲਾ ਵਿਹੜਾ ਵਾ ਇਹ ਜੀ, ਖਾਲੀ ਥਾਂ ਵਾ ਜੀ, ਇਹ ਸਾਰੇ ਬੰਨੇ ਰੁੱਖ ਰਾਖ ਆ ਤੇ ਸਾਰਾ ਕੁਝ ਥੱਲੇ ਉੱਤੇ ਇਹਦੇ ਭਾਰੇ ਭਾਰੇ ਰੁੱਖ ਜੇ ਤੇ ਹੋਰ ਨਿੱਕ ਸੁੱਕ ਗਿਆ। ਪਾਰਕਾਂ ਬਣੀਆਂ ਉੱਤੇ ਬਹਿਣ ਖਲੋਣ ਵਾਲੀਆਂ ਤੇ ਬਹੁਤ ਵਧੀਆ ਵੀ ਪਲਾਨ ਅੱਜ ਦਾ ਨਹੀਂ, ਇਹ ਪੰਜਾਹ ਸੱਠ ਸਾਲ ਪਹਿਲਾਂ ਦੀ ਸੋਚ ਹੈ ਇਹਨਾਂ ਦੀ ਤੇ ਕਿੱਡੇ ਵਧੀਆ ਤਰੀਕੇ ਨਾਲ ਸਾਰਾ ਤਿਆਰ ਕੀਤਾ ਵਾ ਤੇ ਨੁੱਕਰਾਂ ਬਣੀਆਂ ਵਾ ਬਿਲਕੁਲ ਉਹਦੇ ਸੈਂਟਰ ਦੇ ਵਿੱਚੋਂ ਦੀ, ਚਰਚ ਦੇ ਸੀਧ ਦੇ ਆ ਉੱਥੇ ਜਾ ਕੇ ਸਿਟੀ ਸੈਂਟਰ ਆ ਵੀ ਵਿੱਚ ਜਿੱਥੋਂ ਜਿੱਥੇ ਇੱਥੋਂ ਹੈਗਾ ਤਿੰਨ ਚਾਰ ਕਿਲੋਮੀਟਰ, ਜਿੱਥੇ ਮੇਨ ਰੌਣਕ ਮੇਲਾ ਸਭ ਕੁਝ ਹੁੰਦਾ ਆ ਜੀ।
J'adore.
ਅੱਜ ਦਾ ਡਿਨਰ ਤਿਆਰ ਆ ਜੀ ਤੇ ਅਸੀਂ ਕਰਦੇ ਆ ਬੋਨ
Bon appétit. Bon appétit.
Ah, bon appétit!
ਐਪੀਟੀਤੋ।
<laughs>
Tu dis en flamand?
ਮਿਲਦੇ ਆ ਸਵੇਰ
ਪਾਣੀ ਮੇਰਾ
Uh, smakelijk.
ਕਿਸੇ ਨਵੀਂ ਅਗਲੀ ਵੀਡੀਓ ਦੇ ਵਿੱਚ।
Smakelijk.
ਪੀਓ ਪਾਣੀ।
Uh-huh.
Wow.
Sat Sri Akal.
Hmm? Do you like?
Okay.
Yeah.
Yes?
ਦੂਜੀ ਡਿਸ਼ ਕਿੱਦਾਂ ਲੱਗੀ?
ਬਹੁਤ ਵਧੀਆ।
But they helped, huh?
Yeah.
It was, I never had made such a dish so quickly. It's, when you try to cut things, it goes quickly.
Mm-mm.